ਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ Barkit ਵੀਡੀਓ ਬਾਰੇ। ਸੋ Barkit ਵੀਡੀਓ ਵਿੱਚ ਜਿਵੇਂ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਏ ਤੇ ਉੱਥੇ ਵਿੱਕੀ ਨੂੰ ਇੱਕ ਹੋਰ ਬਹਾਨਾ ਮਿਲ ਗਿਆ ਏ ਕੁਝ ਲੈਣ ਲਈ, ਤੇ ਉਹ ਚਾਹੁੰਦਾ ਏ ਕਿ ਪ੍ਰੀਤ ਹੁਣ ਜਾਵੇ ਆਪਣੇ ਪੇਕੇ ਤੇ ਉੱਥੋਂ ਬਹੁਤ ਜ਼ਿਆਦਾ ਸਾਰਾ ਸਮਾਨ ਲੈ ਕੇ ਆਵੇ। ਉਹ ਸੋਚਦਾ ਹੈ ਕਿ ਖਾਲੀ ਹੱਥ ਜਾਊਗੀ ਤੇ ਭਰ ਕੇ ਆਊਗੀ। ਸੋ ਆਪਣੀ ਮੰਮੀ ਨਾਲ ਉਹ ਸਲਾਹਾਂ ਕਰਦਾ ਏ, ਪਰ ਉਸਦੀ ਮੰਮੀ ਉੱਥੇ ਇਹ ਕਹਿੰਦੀ ਆ ਕਿ ਆਪਾਂ ਜੇ ਜ਼ਿਆਦਾ ਇੱਦਾਂ ਕਰਾਂਗੇ ਤੇ ਉਹਨਾਂ ਨੂੰ ਸ਼ੱਕ ਪੈ ਜਾਣਾ ਏ। ਤੇ ਨਾਲ ਹੀ ਉਹ ਇਹ ਵੀ ਸੋਚਦੀ ਆ ਕਿ ਇੰਨੀ ਜ਼ਿਆਦਾ ਗਰਮੀ ਪੈ ਰਹੀ ਆ, ਜੇਕਰ ਪ੍ਰੀਤ ਚਲੀ ਗਈ ਤੇ ਘਰ ਦਾ ਕੰਮ ਕਿਵੇਂ ਹੋਵੇਗਾ। ਸੋ ਉਹ ਤਾਂ ਸੋਚ ਰਹੀ ਆ ਆਪਣਾ, ਪਰ ਉੱਥੇ ਹੀ ਵਿੱਕੀ ਦਿਖਾ ਰਿਹਾ ਹੈ ਆਪਣਾ ਲਾਲਚ। ਉਹਨੂੰ ਪਤਾ ਹੈ ਕਿ ਹਾਂ, ਸਾਉਣ ਦੇ ਮਹੀਨੇ ਵਿੱਚ ਕੁਝ ਨਾ ਕੁਝ ਤਾਂ ਮਿਲੂਗਾ। ਜਦੋਂ ਉਹ ਸੰਧਾਰੇ ਵਾਲੀਆਂ ਵੀਡੀਓ ਦੇਖਦਾ ਹੈ ਤੇ ਉਹ ਸੋਚਦਾ ਹੈ ਕਿ ਚੱਲ ਪ੍ਰੀਤ ਜਾਵੇ ਪੇਕੇ ਤੇ ਬਹੁਤ ਜ਼ਿਆਦਾ ਸਮਾਨ ਵਗੈਰਾ ਲੈ ਕੇ ਆਵੇ। ਸੋ ਸੰਧਾਰੇ ਦੀ ਜਗ੍ਹਾ ਤੇ ਉਹਨਾਂ ਨੂੰ ਅਲਮਾਰੀ ਤਾਂ ਮਿਲ ਹੀ ਚੁੱਕੀ ਆ ਤੇ ਫਿਰ ਵੀ ਅਜੇ ਚੀਜ਼ਾਂ ਭਾਲ ਰਹੇ ਆ। ਸੋ ਸੰਧਾਰਾ ਦੇਣਾ ਮਾਂ ਪਿਓ ਦਾ ਫਰਜ਼ ਹੁੰਦਾ ਆ, ਕਈ ਮਨਾਉਂਦੇ ਆ ਇਹਨਾਂ ਚੀਜ਼ਾਂ ਨੂੰ, ਕਈ ਨਹੀਂ। ਪਰ ਕੋਈ ਆਪਣੀ ਧੀ ਨੂੰ ਦੇ ਕੇ ਜਾਂਦਾ ਹੈ ਆਪਣੀ ਮਨ ਮਰਜ਼ੀ ਨਾਲ, ਨਾ ਕਿ ਆਪ ਮੰਗ ਕੇ ਲਓ। ਸੋ ਉੱਥੇ ਹੀ ਕਵਲ ਤੇ ਸੰਦੀਪ, ਕਈਆਂ ਦੇ ਵਿੱਚ ਇਹ ਚੀਜ਼ਾਂ ਦੇ ਰਿਵਾਜ ਨਹੀਂ ਹੁੰਦਾ, ਕਈਆਂ ਦੇ ਨਹੀਂ। ਉਹ ਆਪ ਆਉਂਦੇ ਦੇ ਕੇ ਜਾਂਦੇ ਤੇ ਇੱਕ ਅਲੱਗ ਗੱਲ ਹੋਣੀ ਸੀ, ਪਰ ਵਿੱਕੀ ਦੇ ਮਨ ਵਿੱਚ ਇੰਨਾ ਲਾਲਚ ਭਰਿਆ ਹੈ ਕਿ ਉਹ ਖੁਦ ਆ ਕੇ ਨਹੀਂ ਆਏ ਤੇ ਪ੍ਰੀਤ ਨੂੰ ਹੀ ਉੱਥੇ ਭੇਜਣ ਲਈ ਤਿਆਰ ਹੋ ਗਿਆ ਹੈ ਕਿ ਚਲੋ ਕੁਝ ਨਾ ਕੁਝ ਤਾਂ ਲੈ ਕੇ ਹੀ ਆਏਗੀ। ਤੇ ਉੱਧਰ ਭੂਆ ਫੁੱਫੜ ਜਾਂਦੇ ਨੇ ਤੇ ਉੱਥੇ ਹੀ ਕਵਲ ਦੀ ਮੰਮੀ ਚੰਗੇ ਤਰੀਕੇ ਨਾਲ ਉਹਨਾਂ ਨੂੰ ਬੁਲਾਉਂਦੀ ਵੀ ਨਹੀਂ ਤੇ ਉੱਥੇ ਨਾਲ ਹੀ ਉਹ ਮਤਲਬ ਵੀ ਪੈਸੇ ਲਿਆ ਕੇ ਦੇ ਦਿੰਦੇ ਆ ਤੇ ਇਹ ਵੀ ਕਹਿੰਦੇ ਆ ਕਿ ਗਿਣ ਲਓ। ਸੋ ਉੱਥੇ ਕਵਲ ਸਾਰੇ ਪੈਸੇ ਗਿਣਦਾ, ਪੈਸੇ ਪੂਰੇ ਵੀ ਨਿਕਲਦੇ ਆ। ਤੇ ਉੱਥੇ ਨਾਲ ਹੀ ਪ੍ਰੀਤ ਦੀ ਮੰਮੀ ਨੂੰ ਇਹ ਸਮਝ ਲੱਗ ਜਾਂਦੀ ਆ ਕਿ ਇਹਨਾਂ ਨੇ ਡੇਢ ਦਾ 1.5 ਲੱਖ ਹੀ ਮੋੜ ਦਿੱਤਾ ਤੇ 50,000 ਠੇਕੇ ਦਾ ਕੱਟਿਆ ਵੀ ਨਹੀਂ ਤੇ ਕੱਲ੍ਹ ਨੂੰ ਵਿੱਕੀ ਨੂੰ ਦੇਣੇ ਪੈਣੇ ਆ। ਸੋ ਬਹੁਤ ਹੀ ਗੁੱਸੇ ਨਾਲ ਕਹਿੰਦੀ ਆ ਕਿ ਉਹ ਕਿਵੇਂ ਦੇਵੇਗਾ। ਸੋ ਕਵਲ ਦੀ ਮੰਮੀ ਬਹੁਤ ਜ਼ਿਆਦਾ ਮਾੜਾ ਵਿਵਹਾਰ ਕਰਦੀ ਆ ਬੇਬੇ ਬਾਪੂ ਨਾਲ। ਸੋ ਜਦ ਬੇਬੇ ਜਾਣ ਲੱਗਦੀ ਆ ਤੇ ਇਹ ਵੀ ਕਹਿ ਦਿੰਦੀ ਆ ਕਿ ਸਾਉਣ ਦੇ ਮਹੀਨੇ ਵਿੱਚ ਰਿਸ਼ਤੇ ਜੋੜੇ ਜਾਂਦੇ ਆ ਤੇ ਮੈਂ ਇਸ ਘਰ ਵਿੱਚੋਂ ਰਿਸ਼ਤਾ ਤੋੜ ਰਹੀ ਆ। ਸੋ ਧੀਆਂ ਵਾਸਤੇ ਤੇ ਪੇਕਿਆਂ ਲਈ ਸਾਰੇ ਦਰਵਾਜ਼ੇ ਖੁੱਲ੍ਹੇ ਹੋਣ ਤੇ ਧੀਆਂ ਨੂੰ ਫੇਰ ਹੀ ਖੁਸ਼ੀ ਮਿਲਦੀ ਆ। ਸੋ ਕੁਝ ਇੱਦਾਂ ਦੀਆਂ ਜਨਾਨੀਆਂ ਹੁੰਦੀਆਂ ਨੇ ਜਿਹੜੇ ਰਿਸ਼ਤੇ ਤੋੜ ਦਿੰਦੀਆਂ ਨੇ ਤੇ ਧੀਆਂ ਨੂੰ ਪਿੱਛੇ ਪਾ ਦਿੰਦੀਆਂ ਨੇ, ਜਿਸ ਕਰਕੇ ਮਤਲਬ ਵੀ ਉਹ ਧੀ ਜਿਸ ਘਰ ਵਿੱਚ ਜੰਮੀ ਪਲੀ ਹੁੰਦੀ, ਉਸ ਘਰ ਵਿੱਚ ਵੀ ਆ ਨਹੀਂ ਸਕਦੀ। ਸੋ ਇਸੇ ਤਰੀਕੇ ਨਾਲ ਕਵਲ ਦੀ ਮੰਮੀ ਨੇ ਕੀਤਾ ਵੀਡੀਓ ਵਿੱਚ। ਸੋ ਭੂਆ ਜੀ ਜਦ ਇਹ ਸਾਰੀਆਂ ਗੱਲਾਂ ਕਹਿ ਕੇ ਜਾਂਦੇ ਨੇ ਤੇ ਕਾਫੀ ਇਮੋਸ਼ਨਲ ਵੀ ਹੋ ਜਾਂਦੇ ਨੇ ਤੇ ਰੋਣ ਲੱਗ ਜਾਂਦੇ ਨੇ। ਸੋ ਬਹੁਤ ਹੀ ਮਾੜਾ ਕੀਤਾ, ਮਤਲਬ ਵੀ ਉਹ ਇੱਕ ਇਹ ਨਹੀਂ ਸੋਚ ਰਹੀ ਕਿ ਆਪਣੀ ਧੀ ਬਾਰੇ ਹੀ ਸੋਚ ਰਹੀ, ਇਹ ਨਹੀਂ ਸੋਚਦੀ ਵੀ ਇਹ ਵੀ ਇਸੇ ਘਰ ਦੀ ਧੀ ਆ ਤੇ ਇਸਦੇ ਬਾਰੇ ਵੀ ਮੈਂ ਇੱਦਾਂ ਹੀ ਸੋਚਿਆ। ਪਰ ਕਵਲ ਦੇ ਡੈਡੀ ਨੇ ਵੀ ਬਾਅਦ ਵਿੱਚ ਚੰਗਾ ਸਬਕ ਸਿਖਾਇਆ ਤੇ ਇਹ ਵੀ ਕਹਿ ਦਿੱਤਾ ਕਿ ਤੂੰ ਵੀ ਆਪਣੇ ਪੇਕਿਆਂ ਦੇ ਨਾ ਜਾਏਂਗੀ ਤੇ ਨਾ ਹੀ ਮੈਂ ਕਿਸੇ ਨੂੰ ਇੱਥੇ ਤੇਰੇ ਰਿਸ਼ਤੇਦਾਰ ਨੂੰ ਵੜਨ ਦੇਣਾ। ਸੋ ਜੇਕਰ ਮਤਲਬ ਕਿ ਤੂੰ ਆਪਣੇ ਘਰ ਵਾਲੇ ਦੇ ਰਿਸ਼ਤੇਦਾਰ ਛਡਾ ਸਕਦੀ ਆਂ, ਉਹਦੀ ਭੈਣਾਂ ਛਡਾ ਸਕਦੀ, ਤੇ ਫਿਰ ਤੂੰ ਆਪਣੇ ਰਿਸ਼ਤੇਦਾਰਾਂ ਨਾਲ ਕਿਵੇਂ ਵਰਤ ਸਕਦੀ ਆ? ਸੋ ਇਹ ਗੱਲ ਤਾਂ ਕਵਲ ਦੇ ਡੈਡੀ ਨੇ ਬਹੁਤ ਵਧੀਆ ਕਹੀ, ਕਿਉਂਕਿ ਜੇਕਰ ਉਹ ਆਪਣੀਆਂ ਭੈਣ ਭਰਾਵਾਂ ਨੂੰ ਵੀ ਨਾ ਮਿਲੇਗੀ, ਫਿਰ ਹੀ ਅਹਿਸਾਸ ਹੋਵੇਗਾ ਕਿ ਭੈਣ ਭਰਾਵਾਂ ਦਾ।